ਕੌਮਾਂਤਰੀ ਮਹਿਲਾ ਦਿਵਸ ਤੇ ਜ਼ਿਲ੍ਹਾ ਪ੍ਰਸ਼ਾਸਨ ਪਟਿਆਲਾ ਨੇ ਇੱਕ ਨਿਵੇਕਲਾ ਉਪਰਾਲਾ ਕਰਦਿਆਂ ਆਤਮ ਸਨਮਾਨ ਪ੍ਰੋਜੈਕਟ ਤਹਿਤ ਜ਼ਿਲ੍ਹੇ ਦੇ ਸਵੈ ਸਹਾਇਤਾ ਗਰੁੱਪ ਦੀਆਂ 6 ਔਰਤਾਂ ਨੂੰ ਈ ਰਿਕਸ਼ਾ ਦੀ ਸੌਗਾਤ ਤੇ ਔਰਤਾਂ ਨੂੰ ਆਤਮ ਨਿਰਭਰ ਬਣਾਉਣ ਵੱਲ ਅੱਜ ਇੱਕ ਹੋਰ ਕਦਮ ਵਧਾਇਆ। ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਨੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਤੋਂ ਈ ਰਿਕਸ਼ਾ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਮੌਕੇ ਵਿਧਾਇਕ ਡਿਪਟੀ ਕਮਿਸ਼ਨਰ ਡਾਕਟਰ ਹਰਜਿੰਦਰ ਸਿੰਘ ਬੇਦੀ, ਵਧੀਕ ਡਿਪਟੀ ਕਮਿਸ਼ਨਰ ਮੈਡਮ ਕੰਚਨ ਤੇ ਸਹਾਇਕ ਕਮਿਸ਼ਨਰ ਮਨਜੀਤ ਕੌਰ ਵੀ ਮੌਜੂਦ ਸਨ। ਇਸ ਮੌਕੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਵੱਲੋਂ ਸੂਬੇ ਦੀਆਂ ਔਰਤਾਂ ਨੂੰ ਆਤਮ ਨਿਰਭਰ ਬਣਾਉਣ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਉਹਨਾਂ ਕਿਹਾ ਕਿ ਸਵੈ ਸਹਾਇਤਾ ਗਰੁੱਪਾਂ ਨਾਲ ਜੁੜ ਕੇ ਪਿੰਡਾਂ ਦੀਆਂ ਔਰਤਾਂ ਦਾ ਆਰਥਿਕ ਅਤੇ ਸਮਾਜਿਕ ਜੀਵਨ ਪੱਧਰ ਉੱਚਾ ਹੋਇਆ। ਉਹਨਾਂ ਦੱਸਿਆ ਕਿ ਇਸ ਪ੍ਰੋਜੈਕਟ ਦੇ ਸਫਲ ਹੋਣ ਉਪਰੰਤ ਅਗਲੇ ਪੜਾਅ ਵਿੱਚ ਲੋੜਵੰਦ ਪੇਂਡੂ ਔਰਤਾਂ ਨੂੰ ਹੋਰ ਵੀ ਰਿਕਸ਼ਾ ਵੀ ਮੁਹੱਈਆ ਕਰਵਾਏ ਜਾਣਗੇ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਹਾਂਜੀ ਸਰ, ਅੱਜ ਪ੍ਰਸ਼ਾਸਨ ਵੱਲੋਂ ਜਿਹੜੇ ਈ ਰਿਕਸ਼ਾ ਦਿੱਤਾ ਗਿਆ ਮਹਿਲਾਵਾਂ ਨੂੰ, ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜਾ ਪੰਜਾਬ ਸਰਕਾਰ ਹੈਗਾ, ਉਹਦੇ ਵਿੱਚੋਂ ਆਪਾਂ ਮਾਨਯੋਗ ਮੁੱਖ ਮੰਤਰੀ ਜੀ ਨੇ ਲਾਸਟ ਟਾਈਮ ਕਿਹਾ ਸੀਗਾ ਕਿ ਜਿੰਨੇ ਵੀ ਆਪਣੇ ਸੈਲਫ ਹੈਲਪ ਗਰੁੱਪਸ ਨੇ, ਸਮੂਹ ਜਿਹੜੇ ਆਪਣੇ ਨੇ, ਉਹਨਾਂ ਦੀ ਜਿਹੜੀ ਮਹਿਲਾਵਾਂ ਨੇ ਉਹ ਕਾਫੀ ਸਮੇਂ ਤੋਂ ਇਹਨਾਂ ਗਰੁੱਪਸ ਦੇ ਨਾਲ ਜੁੜੀਆਂ ਹੋਈਆਂ ਨੇ ਅਤੇ ਕਾਫੀ ਉਹਨਾਂ ਨੂੰ ਅਨੁਭਵ ਹੋ ਗਿਆ ਹੈ ਕਿ ਆਪਾਂ ਕਿਸ ਤਰੀਕੇ ਨਾਲ, ਭਾਵੇਂ ਉਹ ਕਿਸੇ ਛੋਟੇ ਤਰੀਕੇ ਦਾ ਬਿਜ਼ਨਸ ਹੋਵੇ, ਭਾਵੇਂ ਕੋਈ ਆਪਣਾ ਘਰੇਲੂ ਕੰਮ ਦੇ ਹਿਸਾਬ ਨਾਲ ਹੀ ਸੈਲਫ ਇੰਪਲੋਇਮੈਂਟ ਦੇ ਰਿਸੋਰਸਿਸ ਹੋਣ, ਅਤੇ ਆਪਾਂ ਨੂੰ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਫੈਸੀਲੀਟੇਟ ਜ਼ਰੂਰ ਕਰਨਾ ਚਾਹੀਦਾ। ਤਾਂ ਆਪਾਂ ਪਹਿਲਾਂ ਵੀ ਇੱਕ ਜਿਹੜਾ ਸਿਲਾਈ ਦੇ ਸੈਂਟਰ ਹੈ, ਜਿਹੜੇ ਬੱਚਿਆਂ ਦੀ ਯੂਨੀਫਾਰਮਸ ਨੇ, ਉਹ ਇਹਨਾਂ ਸਮੂਹਾਂ ਤੋਂ ਬਣਵਾ ਰਹੇ ਨੇ ਅਤੇ ਨਾਲ ਹੀ ਹੁਣ ਜਿਹੜਾ ਇਹ ਹੈ ਨਏ ਏਡੀ ਸਾਹਿਬ ਆਪਣੇ ਆਏ ਨੇ, ADC development Harjinder ਜੀ, ਅਤੇ ਇਹਨਾਂ ਦਾ ਆਈਡੀਆ ਸੀਗਾ ਕਿ ਆਪਾਂ ਕੁਝ ਲੇਡੀਜ਼ ਨੂੰ ਜਿਹੜਾ ਹੈਗਾ, ਕਿਉਂਕਿ ਕਈ ਸਾਰੇ ਪਿੰਡ ਆਪਣੇ ਹੁੰਦੇ ਨੇ ਜਿੱਥੇ ਜਿਹੜੇ ਹੈਗੀ ਆ ਬੱਸ ਸਰਵਿਸਿਜ਼ ਨਹੀਂ ਹੈਗੀਆਂ, ਅਤੇ ਜੇ ਉੱਥੇ ਲੇਡੀਜ਼ ਬਾਹਰ ਜਾਣਾ ਹੁੰਦਾ ਹੈ ਤਾਂ ਉਹਨਾਂ ਨੂੰ ਫਿਰ ਕਾਫੀ ਸਮਾਂ ਉੱਥੇ ਵੇਟ ਵੀ ਕਰਨਾ ਪੈਂਦਾ, ਤਾਂ ਉਹਨਾਂ ਨੂੰ ਔਖਾ ਵੀ ਹੁੰਦਾ ਹੈ ਕਿ ਆਪਾਂ ਕਿਸ ਤਰੀਕੇ ਨਾਲ ਜਿਹੜਾ ਹੈਗਾ ਜਿੱਥੇ ਸਾਨੂੰ ਬੱਸ ਮਿਲ ਜਾਵੇ ਉੱਥੇ ਤੋਂ ਕਿਆ ਤਾਂ ਫਿਰ ਪੈਦਲ ਚੱਲਣਾ ਪੈਂਦਾ ਹੈ ਜਾਂ ਫਿਰ ਕਿਤੇ ਬਹੁਤ ਜ਼ਿਆਦਾ ਵੇਟ ਕਰਨਾ ਪੈਂਦਾ ਹੈ। ਤਾਂ ਉਹਨਾਂ ਨੂੰ ਆਪਾਂ ਇਸ ਤਰੀਕੇ ਦੀ ਜਿਹੜੀ ਹੈਗੀ ਫੈਸਿਲਿਟੀ ਪ੍ਰੋਵਾਈਡ ਕਰੀਏ। ਅਤੇ ਆਪਾਂ ਇਹ ਪਾਇਲਟ ਤੌਰ 'ਤੇ ਲਿਆ ਹੋਇਆ ਹੈ ਕਿ ਆਪਾਂ ਅੱਜ ਜਿਹੜਾ ਹੈਗਾ ਲਗਭਗ ਛੇ ਜਿਹੜੇ ਤੁਸੀਂ ਵੇਖਿਆ ਕਿ ਇਹ ਜਿਹੜੇ ਇਲੈਕਟ੍ਰਿਕ ਟਰਾਈਸਾਈਕਲਸ ਨੇ, ਇਲੈਕਟ੍ਰੀਕਲ ਇਹ ਜੋ ਆਟੋਜ਼ ਨੇ, ਇਹ ਇਹਨਾਂ ਨੂੰ ਆਪਾਂ ਇਹਨਾਂ ਨੂੰ ਦੇ ਰਹੇ ਹਾਂ। ਇਹਦੇ ਵਿੱਚ 50% ਜਿਹੜਾ ਹੈਗਾ ਉਹ SC ਜਿਹੜੀ ਕਾਰਪੋਰੇਸ਼ਨ ਹੈ ਉਹ ਲੋਨ ਦਿੰਦੀ ਹੈ ਅਤੇ ਬਾਕੀ ਜਿਹੜਾ 50% ਹੈ ਉਹਦੇ ਵਿੱਚੋਂ ਕੁਛ ਸਮਾਜ ਸੇਵੀ ਸੰਸਥਾਵਾਂ ਨੇ ਕੀਤਾ ਹੈ, ਕੁਛ ਜਿਹੜੇ ਹੈਗੇ ਆਪਣਾ ਜਿਹਨੇ ਜਿੱਥੋਂ ਆਪਾਂ ਖਰੀਦਿਆ ਹੈ ਉਹਨਾਂ ਨੇ ਆਪਣੀ ਤਰਫੋਂ ਜਿਹੜਾ ਹੈਗਾ ਉਹ ਉਹਦੇ ਵਿੱਚ ਪਾ ਲਿਆ ਅਤੇ ਉਸ ਦੇ ਆਧਾਰ 'ਤੇ ਅੱਜ ਆਪਾਂ ਇਹ 6 ਜਿਹੜੇ ਹੈਗੇ ਆ ਉਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਕਰਾਉਣ ਤੋਂ ਉਪਰੰਤ ਜਿਹੜਾ ਹੈਗਾ ਉਹਨਾਂ ਨੂੰ ਅੱਜ ਆਪਾਂ ਰਵਾਨਾ ਇੱਥੇ ਕੀਤਾ ਹੋਇਆ ਹੈ। ਅਤੇ ਉਮੀਦ ਇਹ ਹੈ ਕਿ ਜੇ ਆਪਾਂ ਇਹ 6 ਜਿਹੜੇ ਹੈਗੇ ਆ ਕਾਮਯਾਬ ਹੋ ਜਾਂਦੇ ਨੇ ਤੇ ਇਹ ਚੰਗੀ ਤਰੀਕੇ ਨਾਲ ਚਲਾਉਂਦੇ ਨੇ ਤੇ ਇਹ ਫਾਈਨੈਂਸ਼ੀਅਲੀ ਵਾਇਬਲ ਹੋ ਜਾਂਦੇ ਨੇ, ਤੇ ਉਸ ਤੋਂ ਬਾਅਦ ਜਿਹੜੇ ਬਾਕੀ ਹੋਰ ਵੀ ਪਿੰਡ ਹੈਗੇ ਆ ਜਿੱਥੇ ਇਸ ਤਰੀਕੇ ਦੀ ਸਮੱਸਿਆ ਹੈਗੀ ਹੈ ਕਿ ਉੱਥੇ ਬਹੁਤ ਜ਼ਿਆਦਾ ਵੇਟ ਕਰਨਾ ਪੈਂਦਾ ਹੈ ਤਾਂ ਉਹਨਾਂ ਨੂੰ ਲੋਕਲ ਕੋਈ ਟਰਾਂਸਪੋਰਟ ਦੀ ਸੁਵਿਧਾ ਨਹੀਂ ਹੈ, ਤੇ ਉੱਥੇ ਹੀ ਆਪਾਂ ਕਿਸੇ ਸੈਲਫ ਹੈਲਪ ਗਰੁੱਪ ਦੀ ਵੂਮਨ ਦੇ ਨਾਲ ਇਸੇ ਤਰੀਕੇ ਦੇ ਪ੍ਰਕਾਰ ਦੇ ਨਾਲ ਜਿਹੜੇ ਹੈਗੇ ਹੋਰ ਵੀ ਜਿਹੜੇ ਆਪਣੇ ਆਟੋਜ਼ ਨੇ ਉਹ ਚਲਵਾ ਦੇਣ।
ਠੀਕ ਹੈ, thank. ਕੀ ਨਾਮ ਹੈ ਜੀ?
ਹਰਦੀਪ ਕੌਰ, ਪਿੰਡ ਸੰਪਰਾ।
ਅੱਜ DCW DC ਦਫ਼ਤਰ ਆਏ ਹੋ, ਕੀ ਵਾਸਤੇ ਆਏ ਹੋ?
ਅਸੀਂ ਸਰ ਆਈ ਰਿਕਸ਼ਾ ਲੈਣ ਵਾਸਤੇ ਆਏ ਹਾਂ।
ਤੇ ਪ੍ਰਸ਼ਾਸਨ ਵੱਲੋਂ ਦਿੱਤੇ ਗਏ ਤੁਹਾਨੂੰ?
ਹਾਂਜੀ ਸਰ।
ਕਿੰਨੇ ਲੋਕਾਂ ਨੂੰ ਦਿੱਤੇ ਗਏ?
ਇਹ ਸਰ ਸਾਨੂੰ 7 ਲੋਕਾਂ ਨੂੰ, 7 ਪਿੰਡਾਂ ਨੂੰ ਦਿੱਤੇ ਗਏ ਨੇ।
ਪਹਿਲਾਂ ਕੀ ਕੰਮ ਕਰਦੇ ਸੀ ਤੁਸੀਂ?
ਸਰ, ਪਹਿਲਾਂ ਅਸੀਂ ਘਰ ਦੇ ਘਰੇਲੂ ਕੰਮ ਹੀ ਕਰਦੇ ਸੀ, ਹੁਣ ਅਸੀਂ ਬਾਹਰ ਨਿਕਲਣਾ ਚਾਹੁੰਦੇ ਹਾਂ।
ਤੇ ਤੁਸੀਂ ਅੱਜ ਮਹਿਲਾ ਦਿਵਸ ਦੇ ਲੈ ਕੇ ਦਿੱਤੀ ਹੈ ਤੁਹਾਨੂੰ ਇਹਨਾਂ ਨੇ?
ਹਾਂਜੀ ਸਰ।
ਸੰਪਰਕ ਕਿੱਦਾਂ ਹੋਇਆ ਤੁਹਾਡਾ ਇਹਨਾਂ ਨਾਲ?
ਸਰ, ਅਸੀਂ ਗਰੁੱਪ 'ਚ ਐਡ ਹੋਏ ਵੇ ਸੀ, ਗਰੁੱਪਾਂ ਨਾਲ ਹੀ ਅਸੀਂ ਇਹਨਾਂ ਨਾਲ ਅੱਗੇ ਵਧੇ ਹਾਂ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਵੱਲੋਂ ਜਿਹੜਾ ਤੁਹਾਨੂੰ, ਪ੍ਰਸ਼ਾਸਨ ਵੱਲੋਂ ਤੁਹਾਨੂੰ ਦਿੱਤਾ ਗਿਆ?
ਅਸੀਂ ਸਰ ਬਹੁਤ ਵਧੀਆ, ਸਰਕਾਰ ਵੱਲੋਂ ਬਹੁਤ ਵਧੀਆ ਉਹ ਕਰ ਰਹੇ ਨੇ। ਸਰਕਾਰ ਸਾਨੂੰ ਬਾਹਰ ਕੱਢਣਾ ਚਾਹੁੰਦੀ ਹੈ ਕਿ ਗਰੀਬੀ ਸਾਡੀ ਦੂਰ ਕਰਨਾ ਚਾਹੁੰਦੀ ਹੈ ਸਰ।
ਕੋਈ ਕਿਸ਼ਤ ਕੁਸ਼ਤ ਤਾਂ ਨਹੀਂ ਭਰੋਗੇ ਕਿ ਸਾਰਾ ਕੁਝ ਪ੍ਰਸ਼ਾਸਨ ਕਰੂਗਾ?
ਨਹੀਂ ਸਰ, ਕਿਸ਼ਤ ਅਸੀਂ ਭਰਾਂਗੇ ਜੀ।
ਕਿਸ਼ਤ ਤੁਸੀਂ ਭਰੋਗੇ?
ਹਾਂਜੀ।
ਤੇ ਪ੍ਰਸ਼ਾਸਨ ਵੱਲੋਂ ਦਿੱਤੇ ਗਏ ਆ।
ਹਾਂਜੀ ਸਰ।
ਜਿਹੜੀਆਂ ਘਰ ਮਹਿਲਾ ਬੈਠੀਆਂ, ਜਿਹੜੇ ਕੰਮ ਨਹੀਂ ਕਰ ਸਕਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ, ਅਸੀਂ ਉਹਨਾਂ ਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਬਾਹਰ ਨਿਕਲ ਕੇ ਕੁਛ ਬਣਨਾ, ਜਿਵੇਂ ਅਸੀਂ ਨਾਮ ਰੋਸ਼ਨ ਕਰਾਂਗੇ ਅਤੇ ਉਹ ਵੀ ਸਾਡੀ ਰੀਸ 'ਚ ਪਿੱਛੇ ਅੱਗੇ ਆਉਣਗੀਆਂ ਸਰ, ਅੱਗੇ ਆਉਣਾ।
ਇਹ ਰਿਕਸ਼ਾ ਤੁਸੀਂ ਚਲਾਓਗੇ?
ਹਾਂਜੀ ਸਰ।
ਕੀ ਨਾਮ ਹੈ ਜੀ?
ਅਨੀਤਾ ਦੇਵੀ।
ਅਨੀਤਾ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਖਾਨਪੁਰ ਬੜਿੰਗ।
ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ ਅੱਜ ਈ ਰਿਕਸ਼ਾ ਦਿੱਤਾ ਗਿਆ?
ਹਾਂਜੀ ਸਰ।
ਕੀ ਕਹਿਣਾ ਚਾਹੁੰਦੇ ਹੋ?
ਕੀ ਮਤਲਬ ਸਾਨੂੰ ਜਿਵੇਂ ਗਰੁੱਪ 'ਚ ਜੁੜੇ ਸੀ, ਸਾਡੇ ਮੈਮ ਨੇ ਸਾਨੂੰ ਕਨਵਰਸ ਕੀਤਾ ਕਿ ਤੁਹਾਨੂੰ ਈ ਰਿਕਸ਼ਾ ਮਿਲ ਰਹੇ ਹੈ, ਸਬਸਿਡੀ ਮਿਲ ਰਹੀ ਹੈ, ਤੁਸੀਂ ਮਤਲਬ ਅੱਗੇ ਵਧਣਾ ਚਾਹੁੰਦੇ ਹੋ, ਇਸ ਕਰਕੇ ਸਾਨੂੰ ਈ ਰਿਕਸ਼ਾ ਮਿਲਿਆ ਸਰ। ਇਸ ਦਾ ਬਹੁਤ ਧੰਨਵਾਦ ਸਰ।
ਤੁਸੀਂ ਪਹਿਲਾਂ ਵੀ ਈ ਰਿਕਸ਼ਾ ਚਲਾਉਂਦੇ ਸੀ?
ਹਾਂਜੀ।
ਤੇ ਹੁਣ ਦੁਬਾਰਾ ਪ੍ਰਸ਼ਾਸਨ ਵੱਲੋਂ ਦਿੱਤਾ ਗਿਆ?
ਹਾਂਜੀ।
ਪਹਿਲਾਂ ਕਿਰਾਏ ਤੇ ਚਲਾਉਂਦੇ ਸੀ?
ਹਾਂਜੀ।
ਕੱਲ੍ਹ ਮਹਿਲਾ ਦਿਵਸ ਹੈ, ਕੀ ਕਹਿਣਾ ਚਾਹੁੰਦੇ ਹੋ ਮਹਿਲਾ ਜਿਹੜੇ ਘਰ ਬੈਠੀਆਂ ਨਹੀਂ ਕੰਮ ਕਰ ਸਕਦੇ?
ਅਸੀਂ ਕੰਮ ਕਰਨਗੇ, ਦੇਖ ਚਲਾਉਣਗੇ, ਸਾਨੂੰ ਜਿਹੜੀ ਅੰਦਰ ਬੈਠੇ ਉਹ ਵੀ ਦੇ ਉਹਨਾਂ ਕਾ ਹੌਸਲਾ ਵਧੇਗਾ ਸਰ ਕਿ ਜਿਵੇਂ ਅਸੀਂ ਵੀ ਬਾਹਰ ਨਿਕਲੀਏ, ਕੰਮ ਕਾਜ ਕਰੀਏ, ਇਸ ਕਰਕੇ ਅਸੀਂ ਵੀ ਮਤਲਬ ਧੰਨਵਾਦ ਸਰ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।